ਕਿ ਇਹ ਅਸੀਂ ਸਾਡਾ ਇੱਕ ਬੜਾ ਹੀ ਬੜਾ ਲਿਮਟਿਡ ਜਿਹਾ ਸਕੋਪ ਹੈ ਸਾਡੇ ਅੱਜ ਦੀ ਪ੍ਰੈਸ ਕਾਨਫਰੰਸ ਦਾ, ਕਿ ਇਹ ਪੱਚੀ ਪਰਸੈਂਟ ਜਿਹੜਾ ਦਾਖਲਾ ਬੱਚਿਆਂ ਨੂੰ ਮਿਲਣਾ ਸੀਗਾ, ਉਹ ਦਾਖਲਾ ਨਹੀਂ ਮਿਲਿਆ। ਉਹਦੇ ਲਈ ਅਸੀਂ ਹਾਈ ਕੋਰਟ 'ਚ ਗਏ, ਹਾਈ ਕੋਰਟ ਦੇ ਆਦੇਸ਼ ਆ ਗਏ ਨੇ, ਉਹ ਪੰਜਾਬ ਸਰਕਾਰ ਲਾਗੂ ਨਹੀਂ ਕਰ ਰਹੀ, ਲੇਟ ਹੋ ਰਿਹਾ, ਉਹ ਉਹਦੇ ਵਿੱਚ ਵੀ ਡਿਲੇ ਹੋ ਰਿਹਾ। ਪਹਿਲੇ ਪੰਦਰਾਂ ਸਾਲ ਤਾਂ ਹੋਇਆ ਹੀ ਹੋਇਆ, ਲੇਕਿਨ ਅੱਜ ਵੀ ਡਿਲੇ ਹੋਇਆ। ਇਸ ਕਰਕੇ ਆਪਾਂ ਅਹ, ਮੁੱਦੇ ਤੋਂ ਮੁੱਦੇ ਦੇ ਸਕੋਪ ਦੇ ਵਿੱਚ ਰਹਿ ਕੇ ਅਸੀਂ ਗੱਲ ਕਰ
ਪ੍ਰਾਈਵੇਟ ਸਕੂਲਾਂ ਜਾਂ ਸਰਕਾਰੀ ਸਕੂਲਾਂ ਦੀ ਗੱਲ ਨਹੀਂ ਕਰ ਰਹੇ, ਅਸੀਂ ਬੱਚਿਆਂ ਦੇ ਹੱਕ ਦੀ ਗੱਲ ਕਰ ਰਹੇ ਹਾਂ ਕਿ ਗਰੀਬ ਬੱਚਿਆਂ ਦੇ ਜਿਹੜੇ ਹੱਕ ਨੇ, ਉਹ ਦਵਾਏ ਜਾਣ। ਇਸ ਲਈ ਇਸ ਨੂੰ ਇੱਕ ਨਵਾਂ ਟਵਿਸਟ ਦੇ ਕੇ ਨਹੀਂ ਦੇਖਣਾ ਚਾਹੀਦਾ ਇਸ ਨੂੰ ਕੇ- ਕੇਵਲ ਔਰ ਕੇਵਲ।
ਹਾਂਜੀ, ਉਹਦੇ ਬਾਰੇ ਸਰਦਾਰ ਕਿਰਪਾਲ ਸਿੰਘ ਜੀ ਦੱਸਣਗੇ, ਕਿਉਂਕਿ ਇਹਨਾਂ ਨੇ ਬਹੁਤ ਸਾਰੀ ਰਾਈਟ ਟੂ ਇਨਫੋਰਮੇਸ਼ਨ ਕਾਰਡ ਵੀ ਆਇਆ, ਕਿੰਨੇ ਬੱਚਿਆਂ ਨੂੰ ਦਿੱਤਾ, ਕਿੰਨੇ ਬੱਚਿਆਂ ਨੂੰ ਨਹੀਂ ਦਿੱਤਾ। ਅਸੀਂ ਵੀ ਹੁਣ recently we Right to Education Act ਅੰਦਰ ਲਿਆ, ਇਨਫੋਰਮੇਸ਼ਨ ਲਈ ਆ। ਉਹ ਕੋਈ ਵੀ ਇੱਕ ਵੀ ਬੱਚਾ ਅੱਜ ਤੱਕ ਕਿਸੇ ਵੀ ਪ੍ਰਾਈਵੇਟ ਸਕੂਲ ਦੇ ਵਿੱਚ ਐਨਓਸੀ ਨਹੀਂ ਮਿਲਿਆ। ਸਰਕਾਰ ਦੇ ਦਫ਼ਤਰਾਂ ਦਾ ਸਾਡੇ ਕੋਲ ਜਵਾਬ ਆਲਰੇਡੀ ਆ ਚੁੱਕਾ ਹੈ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਵੀ ਪੰਜਾਬ 'ਚ ਲਗਭਗ ਪਚਾਨਵੇਂ ਸੌ ਅਨਏਡਡ ਸਕੂਲ ਨੇ। ਤਿੰਨ ਸੌ ਬਾਹਠ ਸਕੂਲ ਤਾਂ ਮੋਹਾਲੀ ਜ਼ਿਲ੍ਹੇ ਸੀ, ਜਿਹੜੇ ਹੁਣ ਤਿੰਨ ਸੌ ਬਹੱਤਰ ਹੋ ਗਏ, ਤੇ ਸਾਰੇ ਪੰਜਾਬ 'ਚ ਸਕੂਲਾਂ ਦੀ ਗਿਣਤੀ ਬਹੁਤ ਹੈ, ਪਰ ਇੱਕ ਵੀ ਬੱਚਾ ਇਸ ਐਕਟ ਦੇ ਥੱਲੇ ਦਾਖਲ ਨਹੀਂ ਹੋਇਆ। ਸਿਰਫ ਦੋ ਬੱਚੇ, ਦਇਆਨੰਦ ਪਬਲਿਕ ਸਕੂਲ ਨਾਭਾ, ਉਹ ਡਾਇਰੈਕਟ ਹਾਈ ਕੋਰਟ ਗਏ ਸੀ। ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀਆਂ ਸੀ, ਵਿਦਨ ਥ੍ਰੀ ਡੇਜ਼ ਦਾਖਲਾ ਦਿਓ। ਇਸ ਦਾ ਮਤਲਬ ਇਹ ਹੈ ਵੀ ਜਿਹੜੀ ਉਹ ਸ਼ਰਤ ਸੀ, ਹਾਈ ਕੋਰਟ ਨੇ ਉਹ ਪਹਿਲਾਂ ਹੀ ਕਹਿ ਦਿੱਤੀ ਸੀ, ਪਰ ਪੰਜਾਬ ਗਵਰਨਮੈਂਟ ਇਸ ਪਰ ਬਿਲਕੁਲ ਚੁੱਪ ਧਾਰੀ ਬੈਠੀ ਹੈ। ਹਾਲਾਂਕਿ ਬਹੁਤ ਖਬਰਾਂ ਵੀ ਲੱਗੀਆਂ ਹੈ, ਨੈਸ਼ਨਲ ਕਮਿਸ਼ਨ ਸ਼ਡਿਊਲ ਕਾਸਟ ਨੇ ਵੀ ਆਰਡਰ ਕੀਤੇ ਹੈ, ਕੈਗ ਰਿਪੋਰਟ ਦੇ ਵੀ ਕੀਤੀ ਹੈ, ਤੇ ਲੱਖਾਂ ਬੱਚੇ, ਦਸ ਲੱਖ ਤੇ ਉੱਪਰ ਬੱਚ- ਮਿਆਰੀ ਬੱਚੇ ਮਿਆਰੀ ਸਿੱਖਿਆ ਤੋਂ ਵਾਂਝੇ ਰਹਿ ਗਏ ਤੇ ਇੰਟੈਲੈਕਚੁਅਲ ਜੈਨੋਸਾਈਡ ਹੋ ਗਿਆ, ਜਿਹਨੂੰ ਮਤਲਬ ਆਪਾਂ ਕਹਿੰਦੇ ਹਾਂ ਵੀ ਮਿਆਰੀ ਸਿੱਖਿਆ ਤੋਂ ਵਾਂਝੇ ਰਹਿ ਗਏ, ਇੰਟੈਲੈਕਚੁਅਲ ਜੈਨੋਸਾਈਡ।